ਜੈ ਭੀਮ, ਜੈ ਭਾਰਤ, ਨਮੋ ਬੁੱਧਾਏ। ਮੈਂ ਸੀਤਾ ਕੌਲ, ਪ੍ਰਧਾਨ, doctor B R Ambedkar welfare society, Hadiabad. ਚੌਦਾਂ ਅਕਤੂਬਰ, ਦਿਨ ਮੰਗਲਵਾਰ, ਸ਼ਾਮ ਸੱਤ ਵਜੇ ਡਾਕਟਰ ਅੰਬੇਡਕਰ ਪਾਰਕ ਦੇ ਵਿੱਚ ਬਾਬਾ ਸਾਹਿਬ ਦੀ ਧੰਮ ਕ੍ਰਾਂਤੀ ਦਿਵਸ ਨੂੰ ਸਮਰਪਿਤ ਡਾ- ਅਮ, ਧੰਮ ਕ੍ਰਾਂਤੀ ਨੂੰ ਸਮਰਪਿਤ ਅਸ਼ੋਕ ਵਿਜੇ ਦਸ਼ਮੀ ਦਾ ਸਮਾਗਮ ਕਰਵਾਇਆ ਜਾ ਰਿਹਾ ਹੈ। ਇਹ ਉਹ ਸੋਚ ਹੈ ਜੋ ਸਭ ਔਰਤਾਂ ਨੂੰ ਵਹਿਮਾਂ, ਭਰਮਾਂ, ਪਖੰਡਾਂ, ਅੰਧ ਵਿਸ਼ਵਾਸਾਂ ਤੋਂ ਦੂਰ ਕਰਦੀ ਹੈ ਅਤੇ ਸਵਰਗਾਂ ਦੇ ਲਾਰੇ ਨਹੀਂ ਦਿੰਦੀ ਤਾਂ ਵ- ਅ, ਨਰਕਾਂ ਦਾ ਡਰ ਨਹੀਂ ਦਿੰਦੀ। ਇਹ ਉਹ ਸੋਚ ਹੈ ਜੋ ਸਮਤਾ, ਸਮਾਨਤਾ, ਭਾਈਚਾਰਾ ਅਤੇ ਆਜ਼ਾਦੀ ਦੀ ਸੋਚ ਹੈ। ਆਓ ਸਾਰੇ ਰਲ ਕੇ ਇਸ ਸੋਚ ਨੂੰ ਤੇ ਬਾਬਾ ਸਾਹਿਬ ਦੇ ਸੁਪਨਿਆਂ ਦਾ ਭਾਰਤ ਬਣਾਉਣ ਲਈ ਸੰਕਲਪ ਕਰੀਏ ਤਾਂ ਇਸ ਪ੍ਰੋਗਰਾਮ ਨੂੰ ਕਾਮਯਾਬ ਕਰਨ ਵਾਸਤੇ ਆਪਾਂ ਹੁੰਮ ਹੁਮਾ ਕੇ ਚੌਦਾਂ ਤਰੀਕ ਨੂੰ ਇਸ ਪ੍ਰੋਗਰਾਮ ਵਿੱਚ ਪਹੁੰਚੀਏ। ਜੈ ਭੀਮ, ਜੈ ਭਾਰਤ, ਨਮੋ ਬੁੱਧਾਏ।
ਜੈ ਭੀਮ, ਜੈ ਭਾਰਤ, ਨਮੋ ਬੁੱਧਾ, ਜੈ ਸੰਵਿਧਾਨ, ਜੈ ਵਿਗਿਆਨ। ਤੋ ਸਾਰੇ ਹੀ ਰਿਸਪੈਕਟਡ ਸਾਥੀਓ, ਆਪ ਸਭ ਨੂੰ ਇਹ ਜਾਣ ਕੇ ਖੁਸ਼ੀ ਹੋਵੇਗੀ ਕਿ doctor B R Ambedkar park, Nakodar road, Hadiabad ਦੀ ਬੈਕ ਸਾਈਡ ਤੇ doctor B R Ambedkar community hall ਦੇ ਵਿੱਚ ਅਸ਼ੋਕ ਵਿਜੇ ਦਸ਼ਮੀ ਨੂੰ ਸਮਰਪਿਤ ਬਾਬਾ ਸਾਹਿਬ ਡਾਕਟਰ ਅੰਬੇਡਕਰ ਜੀ ਦੀ ਇੱਕੀ ਸਾਲ ਦੀ ਮਿਹਨਤ ਔਰ ਉਸ ਤੋਂ ਬਾਅਦ ਉਹਨਾਂ ਨੇ ਜੋ ਧੰਮ ਕ੍ਰਾਂਤੀ ਕੀਤੀ ਹੈ ਚੌਦਾਂ ਅਕਤੂਬਰ ਉੱਨੀ ਸੌ ਛਪੰਜਾ ਨੂੰ, ਉਹ ਹਰ ਸਾਲ ਦੀ ਤਰ੍ਹਾਂ ਸਾਲਾਨਾ ਇਸ ਵਾਰ ਵੀ doctor B R Ambedkar park ਦੇ ਵਿੱਚ ਮਨਾਇਆ ਜਾ ਰਿਹਾ, ਕਿਉਂਕਿ ਇਹ ਜਿਹੜੀ ਸੋਚ ਹੈ, ਇਹ ਸੋਚ ਬਾਬਾ ਸਾਹਿਬ ਡਾਕਟਰ ਅੰਬੇਡਕਰ ਦੀ ਸੋਚ ਜਿਹੜੀ ਹੈ, ਉਹ ਮਾਨਵ ਮਾਨਵ ਇੱਕ ਸਮਾਨ ਤੇ ਮਾਨਵ ਨੂੰ ਸੁਪਰਮੈਨ ਬਣਾਉਣ ਦੀ ਪ- ਸੋਚ ਹੈ, ਕਿਉਂਕਿ ਭਾਰਤ ਇੱਕ ਸੌ ਚਾਲੀ ਕਰੋੜ ਦੀ ਆਬਾਦੀ ਹੈ, ਜਿਹਦੇ ਵਿੱਚ ਸਤਾਹਠ ਸੌ ਤਰਤਾਲੀ ਜਾਤਾਂ ਆ, ਜਿਹੜੇ ਬੇਸ਼ੁਮਾਰ ਹਿੰਦੂ, ਮੁਸਲਿਮ, ਸਿੱਖ, ਈਸਾਈ, ਬੋਧੀ, ਪਾਰਸੀ, ਜੈਨੀ, ਇੰਨੇ ਧਰਮ ਆ। ਹੋਰ ਵੀ ਬਹੁਤ ਸਾਰੇ ਜਿਹੜੇ ਆਪਣੇ ਆਪਣੇ ਤੌਰ ਤੇ ਧਰਮ ਬਣਦੇ ਜਾ ਰਹੇ ਆ। ਅਗਰ ਇਹਨਾਂ ਨੂੰ ਸੱਚੀ ਮੁੱਚੀ ਮਾਨਵ ਨੂੰ ਮਾਨਵ ਦੇ ਨਾਲ ਸਮਾਨਤਾ ਦੇ ਆਧਾਰ ਤੇ, ਭੈ- ਮੈਤਰੀ ਭਾਵਨਾ ਦੇ ਆਧਾਰ ਤੇ ਕੋਈ ਸੋਚ ਜੋੜਦੀ ਹੈ ਤੇ ਉਹ ਭਾਰਤੀ ਸੰਵਿਧਾਨ ਹੈ ਔਰ ਤ- ਬੁੱਧਾ ਐਂਡ his ਧੰਮਾ ਹੈ, ਕਿਉਂਕਿ ਇਹ ਸੋਚ ਜਿਹੜੀ ਹੈ ਕਿਸੇ ਵੀ ਕਿਸਮ ਦਾ ਡਰ ਜਿਹੜਾ ਆ ਉਹ ਨਹੀਂ ਦਿੰਦੀ, ਨਰਕਾਂ ਦਾ ਡਰ ਨਹੀਂ ਦਿੰਦੀ, ਸਵਰਗਾਂ ਦੇ ਲਾਰੇ ਨਹੀਂ ਲਾਉਂਦੀ। ਇਹ ਸੋਚ ਮਨੁੱਖ ਨੂੰ ਸੁਪਰਮੈਨ ਬਣਾਉਣ ਵਾਸਤੇ ਉਹਦੀ ਜਿਹੜੀ ਹੈ ਬੁੱਧੀ ਤੇ ਗਿਆਨਵਾਨ ਬਣਾਉਂਦੀ ਹੈ। ਆਓ ਚਲੇ ਧੰਮ ਕੀ ਔਰ ਔਰ ਆਪਾਂ ਇਹ ਜਿਹੜਾ ਚੌਦਾਂ ਅਕਤੂਬਰ ਦਾ ਦਿਨ ਆ, ਛੇ ਤਰ- ਵਜੇ ਤੋਂ ਲੈ ਕੇ ਸ਼ਾਮ ਗਿਆਰਾਂ ਵਜੇ ਤੱਕ doctor B R Ambedkar park ਦੇ ਵਿੱਚ, ਦਿਨ ਮੰਗਲਵਾਰ ਆ। ਇਸ ਦੇ ਆਧਾਰ ਤੇ ਆਪਾਂ ਜਿਹੜਾ ਸਾਰੇ ਭਾਈਚਾਰਾ ਕਾਇਮ ਕਰਨ ਲਈ ਇਸ ਪ੍ਰੋਗਰਾਮ ਨੂੰ ਕਾਮਯਾਬ ਕਰੀਏ ਔਰ ਇਸ ਪ੍ਰੋਗਰਾਮ 'ਚ ਔਰਤਾਂ, ਬੱਚੇ ਸਭ ਜਿਹੜੇ ਆ ਵੱਧ ਚੜ੍ਹ ਕੇ ਹਿੱਸਾ ਲੈਣ। ਇਸ ਪ੍ਰੋਗਰਾਮ 'ਚ ਕੋਰੀਓਗ੍ਰਾਫੀ, ਨਾਟਕ, ਭੰਗੜਾ ਔਰ ਜਿਹੜਾ ਵਿਚਾਰ ਰੱਖੇ ਜਾਣਗੇ ਤੇ ਆਓ ਇਸ ਪ੍ਰੋਗਰਾਮ ਨੂੰ ਸਫਲ ਬਣਾਈਏ, ਇਸ ਦਾ ਆਨੰਦ ਮਾਣੀਏ। ਜੈ ਭੀਮ, ਜੈ ਭਾਰਤ, ਨਮੋ ਬੁੱਧਾ।